ਹਾਕਮ ਸਿੰਘ ਦੇ ਦੋ ਲੜਕੇ ਸਨ। ਵੱਡੇ ਮੁੰਡੇ ਦਾ ਨਾਮ ਸੁਲੱਖਣ ਸਿੰਘ ਸੀ ਅਤੇ ਛੋਟੇ ਮੁੰਡੇ ਦਾ ਨਾਮ ਬਲਕਾਰ ਸਿੰਘ ਸੀ। ਵੱਡੇ ਮੁੰਡੇ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਸਨ ਅਤੇ ਉਸਦੇ 2 ਕੁ ਸਾਲ ਦਾ ਮੁੰਡਾ ਸੀ ਅਤੇ ਹਾਕਮ ਸਿੰਘ ਦਾ ਛੋਟਾ ਮੁੰਡਾ ਬਲਕਾਰ ਸਿੰਘ, ਉਸਦੇ ਵਿਆਹ ਨੂੰ ਤਾਂ ਹਾਲੇ 3 ਕੁ ਮਹੀਨੇ ਹੀ ਹੋਏ ਸਨ। ਉਹ 2 ਕੁ ਦਿਨ ਪਹਿਲਾਂ ਹੀ ਆਪਣੀ ਘਰਵਾਲੀ ਨੂੰ ਸਹੁਰਿਆਂ ਤੋਂ ਲੈ ਕੇ ਆਇਆ ਸੀ ਅਤੇ ਸਾਰੇ ਬਹੁਤ ਜ਼ਿਆਦਾ ਖੁਸ਼ ਸੀ। ਇੱਕ ਦਿਨ ਵੱਡਾ ਮੁੰਡਾ ਸੁਲੱਖਣ ਸਿੰਘ ਆਪਣੀ ਘਰਵਾਲੀ ਦੇ ਨਾਲ ਸਹੁਰਿਆਂ ਦੀ ਰਿਸ਼ਤੇਦਾਰੀ ਵਿੱਚ ਮਿਲਣ ਲਈ ਗਿਆ ਸੀ ਅਤੇ ਹਾਕਮ ਸਿੰਘ ਵੀ ਕਿਸੇ ਕੰਮ ਦੇ ਕਾਰਨ ਘਰੋਂ ਬਾਹਰ ਗਿਆ ਹੋਇਆ ਸੀ। ਘਰ ਵਿੱਚ ਉਸਦਾ ਛੋਟਾ ਮੁੰਡਾ ਬਲਕਾਰ ਸਿੰਘ ਅਤੇ ਉਸਦੀ ਘਰਵਾਲੀ ਦੋਵੇਂ ਹੀ ਸਨ। ਉਸ ਦਿਨ ਹਾਕਮ ਸਿੰਘ ਦਾ ਦੋਸਤ ਉਹਨਾਂ ਦੇ ਘਰ ਆਇਆ ਅਤੇ ਉਸਨੇ ਬਲਕਾਰ ਤੋਂ ਉਸਦੇ ਪਿਤਾ ਹਾਕਮ ਬਾਰੇ ਪੁੱਛਿਆ ਤਾਂ ਬਲਕਾਰ ਨੇ ਕਿਹਾ ਕਿ ਉਹ ਤਾਂ ਘਰ ਨਹੀਂ ਹਨ। ਫਿਰ ਉਹ ਆਦਮੀ ਵਾਪਸ ਚਲਾ ਗਿਆ, ਪਰ ਉਹ ਆਦਮੀ ਬਲਕਾਰ ਦੇ ਘਰਵਾਲੀ ਵੱਲ ਬੜੇ ਹੀ ਧਿਆਨ ਨਾਲ ਵੇਖਣ ਲੱਗਿਆ। ਬਲਕਾਰ ਨੂੰ ਮਨ ਹੀ ਮਨ ਗੁੱਸਾ ਤਾਂ ਬਹੁਤ ਆਇਆ, ਪਰ ਜਦੋਂ ਉਸਨੇ ਆਪਣੀ ਘਰਵਾਲੀ ਦੇ ਮੂੰਹ ਵੱਲ ਵੇਖਿਆ ਤਾਂ ਉਹ ਹੱਸ ਪਿਆ, ਕਿਉਂਕਿ ਉਸਦਾ ਸੁਭਾਅ ਬੜਾ ਹੀ ਵਧੀਆ ਸੀ, ਇਸ ਲਈ ਉਹ ਆਉਂਦੇ ਸਾਰ ਹੀ ਪਰਿਵਾਰ ਵਿੱਚ ਘੁਲ-ਮਿਲ ਗਈ ਸੀ। ਉਹ ਘਰ ਦੇ ਸਾਰੇ ਹੀ ਕੰਮਕਾਰ ਕਰਦੀ ਸੀ ਅਤੇ ਉਹਨਾਂ ਦਰਾਣੀ-ਜਠਾਣੀ ਦੀ ਆਪਸ ਵਿੱਚ ਬਹੁਤ ਬਣਦੀ ਸੀ। ਇਸੇ ਤਰ੍ਹਾਂ ਟਾਈਮ ਲੰਘਦਾ ਗਿਆ ਅਤੇ ਬਲਕਾਰ ਸਿੰਘ ਦੇ ਵਿਆਹ ਨੂੰ ਪੂਰਾ ਇੱਕ ਸਾਲ ਬੀਤ ਗਿਆ। ਇੱਕ ਸਾਲ ਬਾਅਦ ਬਲਕਾਰ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ। ਬਲਕਾਰ ਸਿੰਘ ਉਸਨੂੰ ਬੜਾ ਹੀ ਪਿਆਰ ਕਰਦਾ ਸੀ ਅਤੇ ਚਾਵਾਂ ਨਾਲ ਬੜੇ ਲਾਡ ਲਡਾਉਂਦਾ ਸੀ, ਕਿਉਂਕਿ ਉਹ ਪੁੱਤ ਅਤੇ ਧੀ ਵਿੱਚ ਕੋਈ ਵੀ ਫਰਕ ਨਹੀਂ ਸਮਝਦਾ ਸੀ। ਵੱਡਾ ਮੁੰਡਾ ਸੁਲੱਖਣ ਵੀ ਆਪਣੀ ਭਤੀਜੀ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਸਦੇ ਇੱਕ ਮੁੰਡਾ ਹੀ ਸੀ ਅਤੇ ਛੋਟੇ ਦੇ ਇੱਕ ਕੁੜੀ ਹੀ ਸੀ। ਪਰਿਵਾਰ ਦੇ ਵਿੱਚ ਦੋਵੇਂ ਜਵਾਕਾਂ ਵਿੱਚ ਕੋਈ ਵੀ ਫਰਕ ਨਹੀਂ ਸਮਝਿਆ ਜਾਂਦਾ ਸੀ। ਜੇਕਰ ਘਰ ਵਿੱਚ ਕੋਈ ਚੀਜ਼ ਆਉਂਦੀ ਤਾਂ ਦੋਹਾਂ ਬੱਚਿਆਂ ਲਈ ਇਕੱਠੀ ਹੀ ਚੀਜ਼ ਆਉਂਦੀ। ਇੱਕ ਦਿਨ ਸਵੇਰ ਦਾ ਸਮਾਂ ਸੀ, ਸਾਰੇ ਚਾਹ ਪੀ ਰਹੇ ਸਨ ਅਤੇ ਗੇਟ ਵਿੱਚ ਇੱਕ ਗੱਡੀ ਆਈ। ਛੋਟਾ ਮੁੰਡਾ ਬਲਕਾਰ ਸਿੰਘ ਚਾਹ ਪੀ ਰਿਹਾ ਸੀ, ਉਸਦੇ ਹੱਥ ਵਿੱਚ ਗਲਾਸ ਸੀ। ਉਹ ਗਲਾਸ ਰੱਖ ਕੇ ਗੇਟ 'ਤੇ ਗਿਆ ਅਤੇ ਗੱਡੀ ਵਿੱਚੋਂ ਉਤਰੇ ਬੰਦਿਆਂ ਨੂੰ ਬਲਕਾਰ ਸਿੰਘ ਨੇ ਪੁੱਛਿਆ, "ਹਾਂਜੀ, ਕੀ ਕੰਮ ਹੈ, ਕੌਣ ਹੋ ਤੁਸੀਂ?" ਤਾਂ ਉਹਨਾਂ ਨੇ ਕਿਹਾ, "ਅਸੀਂ ਤੇਰੇ ਪਿਤਾ ਹਾਕਮ ਸਿੰਘ ਨੂੰ ਮਿਲਣਾ ਹੈ।" ਤਾਂ ਛੋਟੇ ਮੁੰਡੇ ਬਲਕਾਰ ਨੇ ਕਿਹਾ ਕਿ ਬਾਪੂ ਤਾਂ ਘਰ ਨਹੀਂ ਹਨ। ਉਹ ਕਿਤੇ ਬਾਹਰ ਗਏ ਹੋਏ ਹਨ। ਤਾਂ ਗੱਡੀ ਵਿੱਚੋਂ ਉਤਰੇ ਹੋਏ ਬੰਦਿਆਂ ਨੇ ਕਿਹਾ, "ਅਸੀਂ ਬੈਂਕ ਮੁਲਾਜ਼ਮ ਹਾਂ ਅਤੇ ਬੈਂਕ ਵਿੱਚੋਂ ਆਏ ਹਾਂ ਤੇ ਤੁਸੀਂ ਕੋਈ ਵੀ ਕਿਸ਼ਤ ਹਾਲੇ ਨਹੀਂ ਭਰੀ ਹੈ।" ਬਲਕਾਰ ਕਿਸ਼ਤ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਅਤੇ ਹੈਰਾਨ ਹੁੰਦੇ ਹੋਏ ਬਲਕਾਰ ਨੇ ਬੈਂਕ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਕਿਸ਼ਤ ਦੀ ਗੱਲ ਕਰ ਰਹੇ ਹੋ? ਅਸੀਂ ਤਾਂ ਕਿਸੇ ਬੈਂਕ ਦਾ ਕੋਈ ਵੀ ਪੈਸਾ ਨਹੀਂ ਦੇਣਾ ਹੈ, ਫਿਰ ਤੁਸੀਂ ਕਿਹੜੀ ਕਿਸ਼ਤ ਦੀ ਗੱਲ ਕਰ ਰਹੇ ਹੋ? ਇੱਕ ਬੈਂਕ ਮੁਲਾਜ਼ਮ ਹੱਸਿਆ ਤੇ ਬੋਲਿਆ, "ਤੁਸੀਂ ਬੈਂਕ ਦੇ ਪੂਰੇ 25 ਲੱਖ ਦੇਣੇ ਹਨ ਤੇ ਆਖਦੇ ਹੋ ਕਿ ਅਸੀਂ ਤਾਂ ਕੋਈ ਪੈਸਾ ਨਹੀਂ ਦੇਣਾ ਬੈਂਕ ਦਾ।
ਪੈਸੇ ਲੈਣ ਵਾਰੀ ਤੁਹਾਡੀਆਂ ਹੋਰ ਗੱਲਾਂ ਸਨ ਅਤੇ ਹੁਣ ਦੇਣ ਵਾਰੀ ਹੋਰ ਹੀ ਗੱਲਾਂ ਕਰ ਰਹੇ ਹੋ। 25 ਲੱਖ ਦਾ ਨਾਮ ਸੁਣਦਿਆਂ ਹੀ ਬਲਕਾਰ ਸਿੰਘ ਦਾ ਸਿਰ ਘੁੰਮ ਗਿਆ ਅਤੇ ਉਹ ਹੈਰਾਨ ਰਹਿ ਗਿਆ। ਅੱਗੋਂ ਬਲਕਾਰ ਸਿੰਘ ਨੇ ਜਵਾਬ ਦਿੱਤਾ, ਅਸੀਂ 25 ਲੱਖ ਕੀ ਕਰਨਾ ਹੈ, ਅਸੀਂ ਤਾਂ ਦੋ ਭਰਾ ਹੀ ਹਾਂ ਅਤੇ ਦੋਵਾਂ ਭਰਾਵਾਂ ਨੇ ਅਸੀਂ ਆਪਣੇ ਵਿਆਹ 'ਤੇ ਕੋਈ ਖਰਚ ਵੀ ਨਹੀਂ ਕੀਤਾ। ਸਾਡਾ ਤਾਂ ਘਰ ਵੀ ਪੁਰਾਣਾ ਹੈ, ਅਸੀਂ ਤਾਂ ਕੋਈ ਕੋਠੀ ਵੀ ਨਹੀਂ ਪਾਈ ਕਿ ਜਿਹੜਾ ਸਾਨੂੰ ਬੈਂਕ ਦਾ ਲੋਨ ਲੈਣਾ ਪਵੇ ਅਤੇ ਨਾ ਹੀ ਕੋਈ ਅਸੀਂ ਮੱਝਾਂ ਗਾਈਆਂ ਦਾ ਕੰਮ ਕਰਦੇ ਹਾਂ ਜਿਹੜਾ ਅਸੀਂ ਡੇਅਰੀ 'ਤੇ ਲੋਨ ਚੱਕਿਆ ਹੋਵੇ। ਤੁਸੀਂ ਕਿਹੜੇ 25 ਲੱਖ ਦੀ ਗੱਲ ਕਰ ਰਹੇ ਹੋ? ਤਾਂ ਅੱਗੋਂ ਬੈਂਕ ਦੇ ਮੁਲਾਜ਼ਮਾਂ ਨੇ ਕਿਹਾ, ਇਹ ਸਭ ਗੱਲਾਂ ਆਪਣੇ ਪਿਤਾ ਹਾਕਮ ਸਿੰਘ ਨੂੰ ਪੁੱਛਣਾ ਤੇ ਉਹਨੂੰ ਇਹ ਵੀ ਜ਼ਰੂਰ ਦੱਸ ਦੇਣਾ ਕਿ ਬੈਂਕ ਤੋਂ ਮੁਲਾਜ਼ਮ ਆਏ ਸਨ, ਉਹ ਜਲਦੀ ਤੋਂ ਜਲਦੀ ਸਾਡੇ ਕੋਲ ਪਹੁੰਚ ਜਾਵੇ, ਨਹੀਂ ਤਾਂ ਸਾਨੂੰ ਪੁਲਿਸ ਰਾਹੀਂ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇਗੀ। ਇਹ ਸੁਣ ਕੇ ਬਲਕਾਰ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਅਤੇ ਉਹ ਘਰ ਆ ਗਿਆ। ਉਸ ਦਾ ਉਤਰਿਆ ਹੋਇਆ ਚਿਹਰਾ ਦੇਖ ਕੇ ਉਸ ਦੀ ਘਰਵਾਲੀ ਅਤੇ ਬਾਕੀ ਜੀਆਂ ਨੇ ਪੁੱਛਿਆ ਕਿ ਕੌਣ ਸਨ ਉਹ ਬੰਦੇ ਅਤੇ ਕੀ ਕਹਿ ਰਹੇ ਸੀ। ਫਿਰ ਉਹ ਸਾਰੀ ਗੱਲ ਪਰਿਵਾਰ ਵਾਲਿਆਂ ਨੂੰ ਦੱਸਦਾ ਹੈ ਤਾਂ ਗੱਲ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਹਨ ਕਿ ਆਪਾਂ ਤਾਂ ਬੈਂਕ ਤੋਂ ਕਦੇ ਕੋਈ ਪੈਸੇ ਲਏ ਹੀ ਨਹੀਂ ਹਨ। ਜੇ ਬਾਪੂ ਨੇ ਇੰਨੇ ਪੈਸੇ ਲਏ ਹਨ ਤਾਂ ਉਸਨੇ ਲਾਏ ਕਿੱਥੇ ਹਨ? ਇਸ ਗੱਲ ਦੀ ਬਿਲਕੁਲ ਵੀ ਸਮਝ ਨਹੀਂ ਆ ਰਹੀ। ਨਾ ਤਾਂ ਆਪਾਂ ਕੋਈ ਘਰ ਖਰੀਦਿਆ ਹੈ ਅਤੇ ਨਾ ਹੀ ਕੋਈ ਜ਼ਮੀਨ ਜਾਇਦਾਦ ਲਈ ਹੈ, ਨਾ ਹੀ ਕਰਜ਼ਾ ਚੱਕ ਕੇ ਕੋਈ ਕੁੜੀ ਦਾ ਵਿਆਹ ਕੀਤਾ ਹੈ। ਇੰਨੇ ਪੈਸੇ ਲੱਗ ਕਿੱਥੇ ਗਏ? ਸਾਰੇ ਇਹ ਸੋਚਣ ਲੱਗੇ ਅਤੇ ਹਾਕਮ ਸਿੰਘ ਦੀ ਉਡੀਕ ਕਰਨ ਲੱਗੇ, ਛੇਤੀ ਤੋਂ ਛੇਤੀ ਬਾਪੂ ਘਰੇ ਆਵੇ ਤਾਂ ਸਾਰੀ ਗੱਲ ਦਾ ਪਤਾ ਲੱਗੇ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਬਾਪੂ ਨੇ ਇੰਨੇ ਪੈਸੇ ਬੈਂਕ ਤੋਂ ਲਏ ਹੋਣਗੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਬੈਂਕ ਵਾਲਿਆਂ ਨੂੰ ਕੋਈ ਗਲਤਫਹਿਮੀ ਹੋ ਗਈ ਹੈ, ਕਿਸੇ ਹੋਰ ਬੰਦੇ ਨੇ ਪੈਸੇ ਲਏ ਹੋਣਗੇ ਤੇ ਉਹ ਗਲਤੀ ਨਾਲ ਸਾਡੇ ਘਰ ਆ ਗਏ। ਉਹ ਦੋਵੇਂ ਭਰਾ ਸੋਚੀਂ ਪੈ ਗਏ ਅਤੇ ਇੱਕ ਦੂਜੇ ਨੂੰ ਇਹੀ ਕਹਿ ਕੇ ਤਸੱਲੀ ਦੇਣ ਲੱਗੇ ਕਿ ਸ਼ਾਇਦ ਬੈਂਕ ਤੋਂ ਕੋਈ ਗਲਤੀ ਹੋ ਗਈ ਅਤੇ ਭੁਲੇਖੇ ਨਾਲ ਆਪਣੇ ਘਰ ਆ ਗਏ। ਬਾਪੂ ਨੇ ਕਿਹੜਾ ਕੋਈ ਮਹਿਲ ਪਾਉਣਾ ਸੀ ਜਿਹੜਾ ਉਹਨਾਂ ਨੂੰ 25 ਲੱਖ ਰੁਪਇਆ ਲੈਣਾ ਪੈ ਜਾਵੇ। ਆਪਸ ਵਿੱਚ ਇਹ ਗੱਲਾਂ ਕਰਦਿਆਂ ਕਰਦਿਆਂ ਇੱਕ ਘੰਟਾ ਬੀਤ ਗਿਆ। ਫਿਰ ਗੇਟ ਖੜਕਿਆ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਬਾਪੂ ਹਾਕਮ ਸਿੰਘ ਆ ਗਿਆ। ਹਾਕਮ ਸਿੰਘ ਹਾਲੇ ਘਰ ਆ ਕੇ ਖੜ੍ਹਿਆ ਹੀ ਸੀ ਤਾਂ ਉਹ ਦੋਵੇਂ ਮੁੰਡੇ ਆਪਣੇ ਬਾਪੂ ਨੂੰ ਪੁੱਛਣ ਲੱਗੇ ਕਿ ਬਾਪੂ, ਅੱਜ ਬੈਂਕ ਵਾਲੇ ਆਏ ਸਨ ਤੇ ਉਹ ਕਹਿ ਰਹੇ ਸੀ ਕਿ ਤੁਸੀਂ ਕਿਸ਼ਤ ਨਹੀਂ ਦਿੱਤੀ। ਆਪਾਂ ਕਿਹੜੇ ਪੈਸੇ ਲਏ ਆ ਬੈਂਕ ਤੋਂ, ਕਿਉਂਕਿ ਬੈਂਕ ਵਾਲੇ ਕਹਿ ਰਹੇ ਸਨ ਕਿ ਤੁਸੀਂ 25 ਲੱਖ ਲਿਆ ਹੈ ਬੈਂਕ ਤੋਂ। ਹੁਣ ਹਾਕਮ ਸਿੰਘ ਆਪਣੇ ਮੁੰਡਿਆਂ ਦੀ ਗੱਲ ਦਾ ਕੀ ਜਵਾਬ ਦਿੰਦਾ, ਉਹ ਚੁੱਪ ਕਰਕੇ ਖੜ੍ਹਾ ਰਿਹਾ। ਬਲਕਾਰ ਨੇ ਫਿਰ ਦੂਜੀ ਵਾਰ ਆਪਣੇ ਪਿਓ ਨੂੰ ਪੁੱਛਿਆ, ਤੁਸੀਂ ਬੋਲਦੇ ਕਿਉਂ ਨਹੀਂ? ਛੇਤੀ ਦੱਸੋ ਕਿ ਤੁਸੀਂ ਕੋਈ ਪੈਸੇ ਲਏ ਹਨ ਜਾਂ ਨਹੀਂ? ਫਿਰ ਹਾਕਮ ਸਿੰਘ ਨੇ ਕਿਹਾ, ਹਾਂ, ਮੈਂ ਲੋਨ ਲਿਆ ਸੀ। ਫਿਰ ਦੋਵੇਂ ਮੁੰਡੇ ਇੱਕ ਦੂਜੇ ਦੇ ਮੂੰਹ ਵੱਲ ਹੈਰਾਨੀ ਨਾਲ ਵੇਖਣ ਲੱਗੇ ਤੇ ਉਹ ਕਹਿਣ ਲੱਗੇ ਕਿ ਆਪਾਂ ਨੂੰ ਲੋਨ ਦੀ ਕੀ ਲੋੜ ਪੈ ਗਈ, ਇੰਨੇ ਪੈਸਿਆਂ ਦਾ ਲੋਨ ਲੈ ਕੇ ਆਪਾਂ ਕੀ ਕਰਨਾ ਸੀ, ਜੇ ਲਏ ਵੀ ਹਨ ਤਾਂ ਲਾਏ ਕਿੱਥੇ ਹਨ? ਹਾਕਮ ਸਿੰਘ ਨੇ ਆਪਣੀ ਜਾਨ ਛੁਡਾਉਣ ਦੀ ਖਾਤਰ ਝੂਠ ਬੋਲ ਦਿੱਤਾ ਅਤੇ ਆਖਿਆ ਕਿ ਮੇਰੇ ਕਿਸੇ ਦੋਸਤ ਨੂੰ ਲੋੜ ਸੀ, ਆਪਣੇ ਕੋਲ ਪੈਸੇ ਨਹੀਂ ਸਨ, ਇਸ ਲਈ ਮੈਂ ਉਹਨਾਂ ਨੂੰ ਲੋਨ ਚੱਕ ਕੇ ਪੈਸੇ ਦੇ ਦਿੱਤੇ। ਹਾਕਮ ਸਿੰਘ ਦੀ ਇਹ ਗੱਲ ਸੁਣ ਕੇ ਦੋਹਾਂ ਮੁੰਡਿਆਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਉਹਨਾਂ ਨੇ ਕਿਹਾ, ਭਾਵੇਂ ਤੂੰ ਪੈਸੇ ਲੈ ਕੇ ਕਿਸੇ ਨੂੰ ਹੀ ਦਿੱਤੇ ਸਨ, ਪਰ ਆਏ ਤਾਂ ਤੇਰੇ ਨਾਂ 'ਤੇ ਹੀ ਹਨ, ਭਰਨੇ ਤਾਂ ਹੁਣ ਆਪਾਂ ਨੂੰ ਹੀ ਪੈਣਗੇ। ਫਿਰ ਉਹ ਦੋਵੇਂ ਭਰਾ ਉਸੇ ਸਮੇਂ ਉਸ ਬੰਦੇ ਦੇ ਘਰ ਜਾਂਦੇ ਹਨ ਜਿਸ ਨੂੰ ਲੋਨ ਲੈ ਕੇ ਦਿੱਤਾ ਸੀ ਅਤੇ ਉੱਥੇ ਜਾ ਕੇ ਬਹੁਤ ਉੱਚਾ ਨੀਵਾਂ ਬੋਲਦੇ ਹਨ ਤੇ ਛੋਟੇ ਮੁੰਡੇ ਬਲਕਾਰ ਸਿੰਘ ਨੇ ਕਿਹਾ ਕਿ ਜਾਂ ਤਾਂ ਪੈਸੇ ਭਰ ਦੇਵੋ, ਨਹੀਂ ਤਾਂ ਮੈਂ ਪਿੰਡ ਵਿੱਚ ਤੁਹਾਡਾ ਪੂਰਾ ਜਲੂਸ ਕੱਢਾਂਗਾ। ਬਹਿਸਬਾਜ਼ੀ ਕਰਦਿਆਂ ਕਰਦਿਆਂ ਗੱਲ ਮਰਨ ਮਰਾਉਣ ਤੱਕ ਪਹੁੰਚ ਜਾਂਦੀ ਹੈ। ਅੱਗੋਂ ਉਸ ਬੰਦੇ ਨੇ ਵੀ ਗੁੱਸੇ ਵਿੱਚ ਕਿਹਾ ਕਿ ਜਾਓ, ਮੈਂ ਨਹੀਂ ਦਿੰਦਾ ਪੈਸੇ, ਜੋ ਕਰਨਾ ਹੈ ਕਰ ਲਓ, ਜਾ ਕੇ ਆਪਣੇ ਪਿਓ ਨਾਲ ਨਿਬੜੋ ਅਤੇ ਅੱਗੇ ਤੋਂ ਮੇਰੇ ਬੂਹੇ ਅੱਗੇ ਪੈਰ ਧਰਨ ਦੀ ਵੀ ਲੋੜ ਨਹੀਂ। ਫਿਰ ਉਹਨਾਂ ਨੇ ਘਰੇ ਆ ਕੇ ਆਪਣੇ ਪਿਓ ਨੂੰ ਕਿਹਾ ਕਿ ਤੇਰਾ ਯਾਰ ਤਾਂ ਪੈਸਿਆਂ ਤੋਂ ਮੁੱਕਰ ਗਿਆ, ਹੁਣ ਦੱਸ ਤੂੰ ਕਿੱਥੋਂ ਭਰੇਂਗਾ 25 ਲੱਖ ਰੁਪਈਆ? ਤੈਨੂੰ ਕੀ ਲੋੜ ਸੀ ਇਹੋ ਜਿਹੇ ਪੁੱਠੇ ਪੰਗਿਆਂ ਵਿੱਚ ਪੈਣ ਦੀ ਤੇ ਲਿਹਾਜ਼ਾਂ ਪੂਰਨ ਦੀ? ਅੱਜ ਕੱਲ੍ਹ ਦੇ ਲੋਕ ਤਾਂ ਹੱਥਾਂ 'ਤੇ ਹੱਥ ਮਾਰਦੇ ਫਿਰਦੇ ਹਨ ਤੇ ਚੁੱਕ ਕੇ ਤੂੰ 25 ਲੱਖ ਦਾ ਲੋਨ ਲੈ ਦਿੱਤਾ, ਉਹ ਵੀ ਬਿਨਾਂ ਕਿਸੇ ਲਿਖਤ ਪੜਤ ਤੋਂ। ਫਿਰ ਹਾਕਮ ਸਿੰਘ ਨੇ ਕਿਹਾ ਕਿ ਇੱਦਾਂ ਕਿੱਦਾਂ ਉਹ ਪੈਸੇ ਨਹੀਂ ਭਰੂਗਾ, ਮੈਂ ਪੈਸੇ ਦਵਾਏ ਹਨ, ਮੈਂ ਉਸ ਤੋਂ ਹੀ ਪੈਸੇ ਭਰਵਾਊਂਗਾ, ਤੁਸੀਂ ਬਸ ਚੁੱਪਚਾਪ ਬੈਠ ਜਾਓ, ਰੌਲਾ ਪਾਉਣ ਦੀ ਕੋਈ ਲੋੜ ਨਹੀਂ। ਫਿਰ ਹਾਕਮ ਸਿੰਘ ਆਪਣੇ ਦੋਸਤ ਦੇ ਘਰ ਜਾਂਦਾ ਹੈ ਅਤੇ ਉਸਨੂੰ ਪੈਸੇ ਭਰਨ ਲਈ ਕਹਿੰਦਾ ਹੈ ਤਾਂ ਉਸ ਆਦਮੀ ਨੇ ਅੱਗੋਂ ਕਿਹਾ ਕਿ ਅੱਜ ਤਾਂ ਤੂੰ ਮੇਰੇ ਘਰ ਆ ਕੇ ਇੰਨੀ ਗੱਲ ਕਹਿ ਦਿੱਤੀ, ਅੱਗੇ ਤੋਂ ਤੂੰ ਮੇਰੇ ਘਰ ਆ ਕੇ ਕੁਝ ਕਹਿ ਨਾ ਬੈਠੀਂ ਅਤੇ ਤੈਨੂੰ ਮੇਰੇ ਘਰੇ ਆਉਣ ਦੀ ਕੋਈ ਲੋੜ ਨਹੀਂ। ਉਹ ਸਾਰਾ 25 ਲੱਖ ਰੁਪਈਆ ਤੂੰ ਆਪ ਹੀ ਖਾਧਾ ਹੈ। ਜੇਕਰ ਇਹ ਗੱਲ ਮੈਂ ਤੇਰੇ ਮੁੰਡਿਆਂ ਨੂੰ ਦੱਸ ਦਿੰਦਾ ਤਾਂ ਉਹਨਾਂ ਨੇ ਤੈਨੂੰ ਘਰੋਂ ਬਾਹਰ ਕੱਢ ਦੇਣਾ ਸੀ। ਇਸ ਤੋਂ ਚੰਗਾ ਹੈ ਤੂੰ ਪੈਸੇ ਭਰ ਦੇ। ਤਾਂ ਅੱਗੋਂ ਹਾਕਮ ਸਿੰਘ ਨੇ ਕਿਹਾ ਕਿ ਯਾਰ, ਮੈਂ ਪੈਸੇ ਕਿੱਥੋਂ ਭਰਾਂਗਾ? ਤਾਂ ਹਾਕਮ ਦੇ ਦੋਸਤ ਨੇ ਕਿਹਾ, ਜਿੱਥੋਂ ਮਰਜ਼ੀ ਭਰ, ਚਾਹੇ ਆਪਣੀ ਜ਼ਮੀਨ ਵੇਚ ਜਾਂ ਫਿਰ ਆਪਣਾ ਘਰ ਵੇਚ, ਪੈਸੇ ਤਾਂ ਮਿੱਤਰਾ ਤੈਨੂੰ ਹੀ ਭਰਨੇ ਪੈਣੇ ਆ, ਮੇਰੇ ਤੋਂ ਕੋਈ ਵੀ ਆਸ ਨਾ ਰੱਖੀਂ। ਫਿਰ ਹਾਕਮ ਸਿੰਘ ਨਿਰਾਸ਼ ਹੋ ਕੇ ਘਰ ਆ ਜਾਂਦਾ ਹੈ। ਜਦੋਂ ਘਰੇ ਆਉਂਦਾ ਹੈ ਤਾਂ ਉਸਦੇ ਦੋਵੇਂ ਮੁੰਡੇ ਵੀ ਅੱਗੋਂ ਅੱਗ ਬਬੂਲੇ ਹੋ ਕੇ ਬੈਠੇ ਹੋਏ ਸਨ। ਜਿਵੇਂ ਹੀ ਹਾਕਮ ਸਿੰਘ ਘਰੇ ਵੜਿਆ ਤਾਂ ਮੁੰਡਿਆਂ ਨੇ ਪੁੱਛਿਆ, ਕਿਉਂ ਬਾਪੂ, ਮੰਨ ਗਿਆ ਤੇਰਾ ਦੋਸਤ ਕਿ ਨਹੀਂ ਫਿਰ ਪੈਸੇ ਦੇਣ ਨੂੰ? ਤਾਂ ਹਾਕਮ ਸਿੰਘ ਕੁਝ ਨਾ ਬੋਲਿਆ। ਛੋਟਾ ਮੁੰਡਾ ਬਲਕਾਰ ਗੁੱਸੇ ਵਿੱਚ ਆਪਣੇ ਪਿਓ ਨੂੰ ਪੁੱਛਦਾ ਹੈ, ਦੱਸ ਬਾਪੂ, ਉਹ ਪੈਸੇ ਭਰੂਗਾ ਕਿ ਨਹੀਂ? ਤਾਂ ਉਸਦੇ ਬਾਪੂ ਨੇ ਕਿਹਾ, ਅਸੀਂ ਆਪੇ ਪੈਸੇ ਭਰ ਦਿਆਂਗੇ, ਤੂੰ ਫਿਕਰ ਨਾ ਕਰ, ਤੂੰ ਬਸ ਚੁੱਪ ਕਰਕੇ ਆਪਣਾ ਕੰਮਕਾਰ ਕਰ, ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਤਾਂ ਛੋਟਾ ਮੁੰਡਾ ਬਲਕਾਰ ਸਿੰਘ ਗੁੱਸੇ ਵਿੱਚ ਬੋਲਿਆ, ਮੈਂ ਤਾਂ ਸਾਰਾ ਦਿਨ ਖੇਤਾਂ ਵਿੱਚ ਖਪਾ ਖੂਨ ਹੁੰਦਾ ਰਹਿੰਦਾ, ਜੇ ਸ਼ਹਿਰ ਨੂੰ ਜਾਈਏ ਤਾਂ ਕਦੇ ਚਾਹ ਦਾ ਕੱਪ ਵੀ ਨਹੀਂ ਪੀਤਾ, ਜਿਵੇਂ ਜਾਈਦਾ ਉਵੇਂ ਮੁੜ ਆਈਦਾ, ਸਾਨੂੰ ਤਾਂ ਕੋਈ ਵੈਲ ਵੀ ਨਹੀਂ ਤੇ ਤੂੰ ਚੱਕ ਕੇ 25 ਲੱਖ ਦਾ ਲੋਨ ਲੈ ਲਿਆ ਤੇ ਸਾਨੂੰ ਕਹਿੰਦਾ ਚੁੱਪ ਕਰਕੇ ਬਹਿ ਜਾਓ। ਅਸੀਂ ਚੁੱਪ ਕਰਕੇ ਕਿਵੇਂ ਬਹਿ ਜਾਈਏ? ਉਹ ਬਹੁਤ ਜ਼ਿਆਦਾ ਬੋਲਦਾ ਹੈ ਅਤੇ ਆਪਣੇ ਪਿਓ ਨੂੰ ਬਹੁਤ ਕੁਝ ਕਹਿੰਦਾ ਹੈ।
ਅਗਲੇ ਦਿਨ ਸ਼ਾਮ ਨੂੰ ਹਾਕਮ ਸਿੰਘ ਫਿਰ ਆਪਣੇ ਦੋਸਤ ਦੇ ਘਰ ਜਾਂਦਾ ਹੈ ਤੇ ਉਹ ਸਾਰੀ ਗੱਲ ਦੱਸਦਾ ਹੈ ਕਿ ਮੇਰਾ ਛੋਟਾ ਮੁੰਡਾ ਬਹੁਤ ਜ਼ਿਆਦਾ ਗੁੱਸੇ ਵਿੱਚ ਹੈ, ਉਹਨੇ ਮੈਨੂੰ ਜ਼ਮੀਨ ਨਹੀਂ ਵੇਚਣ ਦੇਣੀ, ਮੈਨੂੰ ਦੱਸ ਕਿ ਮੈਂ ਪੈਸੇ ਕਿੱਥੋਂ ਭਰਾਂਗਾ। ਉਹ ਤਾਂ ਇੱਕ ਰੁਪਈਆ ਵੀ ਖਰਚ ਨਹੀਂ ਕਰਦਾ ਤੇ ਜ਼ਮੀਨ ਵੇਚਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਫਿਰ ਹਾਕਮ ਸਿੰਘ ਦਾ ਦੋਸਤ ਉਸ ਨੂੰ ਇੱਕ ਸਲਾਹ ਦਿੰਦਾ ਹੈ। ਪਹਿਲਾਂ ਤਾਂ ਹਾਕਮ ਸਿੰਘ ਨਹੀਂ ਮੰਨਦਾ, ਪਰ ਉਸ ਨੂੰ ਆਪਣੇ ਦੋਸਤ ਦੀ ਗੱਲ ਮੰਨਣੀ ਹੀ ਪੈਂਦੀ ਹੈ, ਕਿਉਂਕਿ ਜੇ ਉਹ ਨਾ ਮੰਨਦਾ ਤਾਂ ਬੈਂਕ ਵਾਲਿਆਂ ਨੇ ਉਸ ਨੂੰ ਬਹੁਤ ਸਤਾਉਣਾ ਸੀ। ਹਾਕਮ ਸਿੰਘ ਆਪਣੇ ਦੋਸਤ ਦੇ ਕਹਿਣ 'ਤੇ ਇਹ ਕੰਮ ਕਰਨ ਲਈ ਰਾਜ਼ੀ ਹੋ ਜਾਂਦਾ ਹੈ। ਇੱਕ ਦਿਨ ਹਾਕਮ ਸਿੰਘ ਦਾ ਛੋਟਾ ਮੁੰਡਾ ਬਲਕਾਰ ਸਿੰਘ ਖੇਤ ਨੂੰ ਪਾਣੀ ਲਾਉਣ ਲਈ ਜਾਂਦਾ ਹੈ ਤੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਮੈਂ 1 ਵਜੇ ਤੱਕ ਆ ਜਾਵਾਂਗਾ, ਤੂੰ ਗੇਟ ਖੋਲ੍ਹ ਦੇਵੀਂ। ਉਸ ਦੀ ਘਰਵਾਲੀ ਨੇ ਕਿਹਾ, ਠੀਕ ਹੈ ਜੀ, ਮੈਂ ਆਪਣੇ ਫੋਨ 'ਤੇ 1 ਵਜੇ ਦਾ ਅਲਾਰਮ ਲਗਾ ਲੈਂਦੀ ਹਾਂ, ਮੈਂ ਪੂਰੇ 1 ਵਜੇ ਗੇਟ ਖੋਲ੍ਹ ਦਿਆਂਗੀ। ਫਿਰ ਉਹ ਸੌਂ ਜਾਂਦੀ ਹੈ ਅਤੇ 1 ਵਜੇ ਅਲਾਰਮ ਵੱਜਦਾ ਹੈ ਤਾਂ ਉਹ ਜਾ ਕੇ ਗੇਟ ਖੋਲ੍ਹ ਦਿੰਦੀ ਹੈ, ਪਰ ਉਸ ਦਾ ਘਰ ਵਾਲਾ ਨਹੀਂ ਆਉਂਦਾ। ਉਹ ਗੇਟ ਵਿੱਚ ਖੜ੍ਹ ਕੇ ਅੱਧੇ ਘੰਟੇ ਤੱਕ ਇੰਤਜ਼ਾਰ ਕਰਦੀ ਹੈ ਅਤੇ ਫਿਰ ਜਾ ਕੇ ਸੌਂ ਜਾਂਦੀ ਹੈ। ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਸਵੇਰ ਦੇ 4 ਵੱਜ ਚੁੱਕੇ ਸੀ। ਫਿਰ ਉਹ ਉੱਠ ਕੇ ਸਾਰਿਆਂ ਲਈ ਚਾਹ ਬਣਾਉਂਦੀ ਹੈ ਅਤੇ ਆਪਣੇ ਜੇਠ ਸੁਲੱਖਣ ਨੂੰ ਕਹਿੰਦੀ ਹੈ, ਵੀਰ ਜੀ, ਉਹ ਰਾਤ ਕਹਿ ਕੇ ਗਏ ਸੀ ਕਿ ਮੈਂ 1 ਵਜੇ ਤੱਕ ਆ ਜਾਵਾਂਗਾ, ਪਰ ਹੁਣ ਤਾਂ ਦਿਨ ਚੜ੍ਹ ਗਿਆ, ਉਹ ਤਾਂ ਹਾਲੇ ਤੱਕ ਵੀ ਨਹੀਂ ਆਏ। ਤੁਸੀਂ ਇਸ ਤਰ੍ਹਾਂ ਕਰੋ ਕਿ ਖੇਤ ਉਸ ਦੀ ਚਾਹ ਲੈ ਜਾਵੋ, ਪਾਣੀ ਦੀ ਵਾਰੀ ਤਾਂ 1 ਵਜੇ ਤੱਕ ਹੀ ਸੀ, ਸ਼ਾਇਦ ਉਹ ਥੱਕਿਆ ਹੋਵੇ ਤੇ ਉੱਥੇ ਹੀ ਸੌਂ ਗਿਆ ਹੋਵੇ। ਫਿਰ ਹਾਕਮ ਦਾ ਵੱਡਾ ਮੁੰਡਾ ਸੁਲੱਖਣ ਆਪਣੇ ਛੋਟੇ ਭਰਾ ਦੀ ਚਾਹ ਲੈ ਕੇ ਖੇਤ ਪਹੁੰਚ ਜਾਂਦਾ ਹੈ। ਉਹ ਦੇਖਦਾ ਹੈ ਕਿ ਉਸਦਾ ਭਰਾ ਮੰਜੇ 'ਤੇ ਪਿਆ ਹੋਇਆ ਸੀ। ਫਿਰ ਸੁਲੱਖਣ ਜਾ ਕੇ ਆਪਣੇ ਭਰਾ ਨੂੰ ਹਿਲਾਉਂਦਾ ਹੈ ਤਾਂ ਉਹ ਨਾ ਹਿੱਲਿਆ। ਫਿਰ ਜਦੋਂ ਸੁਲੱਖਣ ਨੇ ਉਸ ਨੂੰ ਝਟਕੇ ਨਾਲ ਹਿਲਾਇਆ ਤਾਂ ਉਸ ਦੀਆਂ ਭੁੱਬਾਂ ਨਿਕਲ ਜਾਂਦੀਆਂ ਹਨ। ਉਸਨੇ ਦੇਖਿਆ ਕਿ ਉਸ ਦਾ ਭਰਾ ਮਰ ਚੁੱਕਿਆ ਸੀ। ਸੁਲੱਖਣ ਰੋਂਦਾ ਹੋਇਆ ਘਰ ਆ ਜਾਂਦਾ ਹੈ ਅਤੇ ਸਾਰਿਆਂ ਨੂੰ ਦੱਸਦਾ ਹੈ ਅਤੇ ਉੱਥੇ ਆਂਢੀ ਗੁਆਂਢੀ ਵੀ ਇਕੱਠੇ ਹੋ ਗਏ। ਫਿਰ ਉਹ ਗੱਡੀ ਲੈ ਕੇ ਖੇਤ ਜਾਂਦੇ ਹਨ ਅਤੇ ਬਲਕਾਰ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਜਾਂਦੇ ਹਨ। ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਉਸ ਦੀ ਮੌਤ ਹੋਈ ਨੂੰ ਤਾਂ ਕਾਫੀ ਸਮਾਂ ਹੋ ਚੁੱਕਿਆ ਹੈ। ਡਾਕਟਰਾਂ ਨੇ ਦੱਸਿਆ ਕਿ ਇਸ ਦੀ ਮੌਤ ਸਾਹ ਬੰਦ ਹੋਣ ਕਾਰਨ ਹੋਈ ਹੈ। ਫਿਰ ਉਹਨਾਂ ਦੇ ਘਰ ਮਾਤਮ ਛਾ ਜਾਂਦਾ ਹੈ ਅਤੇ ਸਾਰੇ ਰੋਣ ਪਿੱਟਣ ਲੱਗ ਜਾਂਦੇ ਹਨ। ਬਲਕਾਰ ਦੀ ਛੋਟੀ ਜਿਹੀ ਧੀ ਪਾਪਾ ਪਾਪਾ ਕਹਿ ਕੇ ਬਹੁਤ ਰੋਂਦੀ ਹੈ ਅਤੇ ਉਸਦੀ ਘਰਵਾਲੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਬਲਕਾਰ ਦਾ ਭੋਗ ਪੈ ਜਾਣ ਤੋਂ ਬਾਅਦ ਕੁਝ ਦਿਨ ਬੀਤ ਜਾਂਦੇ ਹਨ। ਤਾਂ ਇੱਕ ਦਿਨ ਉਸਦੇ ਘਰਵਾਲੀ ਕੁਝ ਅਜਿਹਾ ਸੁਣਦੀ ਹੈ ਕਿ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕ ਦਿਨ ਹਾਕਮ ਸਿੰਘ ਦਾ ਦੋਸਤ, ਜਿਸ ਲਈ ਉਸਨੇ ਬੈਂਕ ਲੋਨ ਲਿਆ ਸੀ, ਉਹ ਉਹਨਾਂ ਦੇ ਘਰ ਬੈਠਣ ਲਈ ਆਉਂਦਾ ਹੈ। ਉਹ ਹਾਕਮ ਸਿੰਘ ਨੂੰ ਕਹਿੰਦਾ ਹੈ ਕਿ ਹੁਣ ਆਪਣੇ ਰਾਹ ਦਾ ਅੜਿੱਕਾ ਦੂਰ ਹੋ ਗਿਆ ਹੈ, ਹੁਣ ਤੂੰ ਸਾਰੀ ਜ਼ਮੀਨ ਵੇਚ ਕੇ ਬੈਂਕ ਵਾਲਿਆਂ ਦੇ ਪੈਸੇ ਭਰ ਦੇ, ਜੇ ਤੂੰ ਉਹਨਾਂ ਤੋਂ ਬਚਣਾ ਹੈ।
ਤਾਂ ਅੱਗੋਂ ਹਾਕਮ ਸਿੰਘ ਕਹਿੰਦਾ ਹੈ, ਇਸੇ ਲਈ ਤਾਂ ਮੈਂ ਆਪਣਾ ਪੁੱਤ ਆਪਣੇ ਹੱਥੀਂ ਗਲਾ ਘੁੱਟ ਕੇ ਮਾਰ ਦਿੱਤਾ, ਕਿਉਂਕਿ ਮੈਂ ਕਿਸੇ ਮੁਸੀਬਤ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਇਹ ਸਾਰੀਆਂ ਗੱਲਾਂ ਉਸਦੀ ਨੂੰਹ ਬਲਕਾਰ ਦੇ ਘਰਵਾਲੀ ਸੁਣ ਲੈਂਦੀ ਹੈ ਅਤੇ ਉਹ ਹੱਕੀ-ਬੱਕੀ ਰਹਿ ਜਾਂਦੀ ਹੈ ਕਿ ਇਹ ਕਿਹੋ ਜਿਹਾ ਬੰਦਾ ਹੈ ਜਿਸ ਨੇ ਆਪਣੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹ ਉਸੇ ਵਕਤ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਆਪਣੇ ਪੇਕਿਆਂ ਨੂੰ ਵੀ ਬੁਲਾ ਲੈਂਦੀ ਹੈ ਅਤੇ ਪੁਲਿਸ ਨੂੰ ਵੀ ਫੋਨ ਕਰ ਦਿੰਦੀ ਹੈ। ਪੁਲਿਸ ਉਸੇ ਸਮੇਂ ਆ ਜਾਂਦੀ ਹੈ ਅਤੇ ਹਾਕਮ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ ਅਤੇ ਹਾਕਮ ਸਿੰਘ ਦੇ ਦੋਸਤ ਨੂੰ ਵੀ ਨਾਲ ਲੈ ਜਾਂਦੀ ਹੈ। ਇਸ ਤਰ੍ਹਾਂ ਲਾਈ ਲੱਗ ਹਾਕਮ ਸਿੰਘ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਮੈਂ ਕੀ ਕਰਨ ਜਾ ਰਿਹਾ ਹਾਂ। ਉਸਨੇ ਆਪਣੀ ਨੂੰਹ ਦੇ ਸਿਰ ਤੋਂ ਇੱਕ ਪਤੀ ਦਾ ਸਾਇਆ ਖੋਹ ਲਿਆ ਅਤੇ ਆਪਣੀ ਪੋਤੀ ਦੇ ਸਿਰ ਤੋਂ ਇੱਕ ਪਿਓ ਦਾ ਸਾਇਆ ਖੋਹ ਲਿਆ ਅਤੇ ਆਪਣਾ ਹੱਸਦਾ ਵੱਸਦਾ ਘਰ ਉਜਾੜ ਲਿਆ।